ਚਰਚਾ ਸਿਮਰਨ ਸਿੰਘ ਜੀ ਇਹ ਚੱਲ ਰਹੀ ਹੈ, ਕਹਿੰਦੇ ਕਿ ਜਿਹੜੇ ਮੁਲਾਜ਼ਮ ਨੇ, ਮੁਲਾਜ਼ਮਾਂ ਨੇ ਹੀ ਮੁਲਾਜ਼ਮ ਨੂੰ ਇੱਕ ਜਥੇਦਾਰ ਥਾਪ।
ਜਿਹੜੇ ਪੰਜ ਪਿਆਰੇ ਨੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਹੀ ਨੇ, ਹੋਰ ਕੌਣ ਹੁੰਦਾ ਹੈ? ਜਥੇਦਾਰ ਵੀ ਤਾਂ ਮੁਲਾਜ਼ਮ ਹੈ।
ਕਿਹਾ ਜਾਂਦਾ ਕਿ ਸਭ ਤੋਂ ਪਹਿਲਾਂ ਤਾਂ ਇਹ ਚਰਚਾ ਚੱਲੀ ਕਿ ਮਰਿਆਦਾ ਦੀ ਉਲੰਘਣਾ ਹੋਈ ਹੈ ਤੇ ਨਾਲ ਨਾਲ ਚਰਚਾ ਇਹ ਵੀ ਹੈ ਕਿ ਸਮੇਂ ਤੋਂ ਪਹਿਲਾਂ ਜਿਹੜਾ ਦਸਤਾਰਬੰਦੀ ਕਰ ਦਿੱਤੀ ਗਈ ਹੈ।
ਜਿਸ ਐਕਟ ਤੇ ਜਿਹੜੀ ਮਰਿਆਦਾ ਦੇ ਵਿੱਚ ਉਹ ਜਥੇਦਾਰ ਲੱਗੇ ਨੇ, ਉਸੇ ਐਕਟ ਦੇ ਵਿੱਚ ਗਿਆਨੀ ਕੁਲਦੀਪ ਸਿੰਘ ਗੜਗੱਜ ਲੱਗੇ। ਜਿਹੜੇ ਬੀਜੇਪੀ ਦੇ ਸਲੀਪਰ ਸੈੱਲ ਨੇ, ਉਹ ਚਾਹੁੰਦੇ ਸੀ ਵੀ ਇਸ ਵੱਡੀ ਇਵੈਂਟ 'ਚ, ਇਹ ਹੋਲੇ ਮਹੱਲੇ ਦੇ ਵਿੱਚ ਜਦੋਂ ਲੱਖਾਂ ਲੋਕਾਂ ਨੇ ਆਉਣਾ ਹੈ ਤੇ ਉੱਥੇ ਵਾਇਲੈਂਸ ਕੀਤੀ ਜਾਏ, ਉੱਥੇ ਜਿਹੜੀ ਹਿੰਸਾ ਦੇ ਰਾਹੀਂ ਜਿਹੜਾ ਵਾ ਇੱਕ ਮਾਹੌਲ ਖਰਾਬ ਕੀਤਾ ਜਾਏ।
ਕੁਲਦੀਪ ਸਿੰਘ ਗੜਗੱਜ ਹੁਣਾਂ ਨੇ ਜਿਹੜਾ ਉੱਥੇ ਜਾ ਕੇ ਦਸਤਾਰਬੰਦੀ ਉਹਨਾਂ ਦੀ ਹੋਈ ਹੈ, ਉੱਥੇ ਮਹਾਰਾਜ ਦਾ ਪ੍ਰਕਾਸ਼ ਨਹੀਂ ਸੀ, ਤੁਸੀਂ ਉੱਥੇ ਹਾਜ਼ਰ ਸੀ, ਕੀ ਸੀ?
ਕਈ ਵਾਰੀ ਸਥਿਤੀਆਂ ਹੁੰਦੀਆਂ, ਅਸੀਂ ਦੋ ਹਜ਼ਾਰ ਪੰਦਰਾਂ 'ਚ ਆਪਣੇ ਸਰਬੱਤ ਖਾਲਸੇ ਦੇ ਜਥੇਦਾਰ ਬਣਾਏ ਨੇ, ਉਹ ਵੀ ਤਾਂ ਸਰੋਪਿਆਂ ਨਾਲ ਹੀ ਬਣਾਏ ਨੇ।
ਤਾਂ ਉੱਥੇ ਕਹਿੰਦੇ ਵੀ ਅਖੰਡ ਪਾਠ ਸਾਹਿਬ ਚੱਲ ਰਿਹਾ ਸੀ, ਅਖੰਡ ਪਾਠ ਸਾਹਿਬ ਚੱਲਦੇ ਦੇ ਵਿੱਚ ਦੂਜਾ ਕਾਰਜ ਕਹਿੰਦੇ ਨਹੀਂ ਕੀਤਾ ਜਾ ਸਕਦਾ, ਵੀ ਦਸਤਾਰਬੰਦੀ ਨਹੀਂ ਹੋ ਸਕਦੀ।
ਜਿਹੜੀ ਮਰਿਆਦਾ ਦੇ ਅਨੁਸਾਰ ਪੰਜਾਂ ਸਿੰਘਾਂ ਨੇ ਵਾਰੋ ਵਾਰੀ ਸਰੋਪੇ ਦੇ ਕੇ ਆਨਰ ਕੀਤਾ। ਉਸ ਤੋਂ ਬਾਅਦ ਜੋ ਪ੍ਰੋਸੀਜਰ ਹੈ ਉਹਦੇ ਮੁਤਾਬਕ ਉਹਨਾਂ ਨੂੰ ਦਫ਼ਤਰ 'ਚ ਲਿਜਾ ਕੇ ਚਾਰਜ ਦੇ ਦਿੱਤਾ ਗਿਆ।
ਕੀ ਲੱਗਦਾ ਉਹ ਏਜੰਸੀਆਂ ਦੀ ਮਾਰਤੜ ਬਾਏ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਉਹਨਾਂ ਦੇ ਹੋਣਾ ਚਾਹ ਰਹੀ ਸੀ ਬਲਵੀਰ ਸਿੰਘ ਹੋਣਾ ਦੇ ਜ਼ਰੀਏ, ਤੁਸੀਂ ਕਹਿਣਾ ਚਾਹ ਰਹੇ ਹੋ?
ਬਲਵੀਰ ਸਿੰਘ ਨੂੰ ਪੁੱਛੋ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਤੂੰ ਕਿੱਥੇ ਸੀ? ਸਿੱਖਾਂ ਦਾ ਇੰਨਾ ਕਤਲੇਆਮ ਹੋਇਆ, ਪੂਰਾ ਕਤਲੇਆਮ ਕਰ ਰਿਹਾ ਸੀ, ਤੂੰ ਉਹਦਾ ਸਾਥੀ ਬਣਿਆ ਰਿਹਾ ਹੈ। ਪੰਥ ਦੇ ਏਡੇ ਕ੍ਰਾਈਸਿਸ ਨੇ, ਮੁੰਡੇ ਸਿੰਘ ਜਿਹੜੇ ਜੇਲ੍ਹਾਂ 'ਚ ਸਾਡੇ ਮੁੰਡੇ ਬੰਦ ਹੈਗੇ ਨੇ, ਤੇਰੀ ਕਦੇ ਆਵਾਜ਼ ਨਹੀਂ ਆਈ। ਸਾਡੀ ਲੜਾਈ ਇਸ ਵੇਲੇ ਜਿਹੜੀ ਦੁਸ਼ਮਣ ਹੈ ਉਹ ਦਿੱਲੀ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਦਿੱਲੀ ਨਾਲ ਲੜਨ ਦੀ ਲੋੜ ਹੈ। ਆਪਣੀ ਵਖਰੇਵੇਂ, ਆਪਸੀ ਝਗੜੇ ਅਸੀਂ ਕਿਸੇ ਵੇਲੇ ਵੀ ਨਜਿੱਠ ਸਕਦੇ ਹਾਂ।
The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਆ ਕੁਲਵਿੰਦਰ ਸਿੰਘ ਛਲੇੜੀ। ਲਗਾਤਾਰ ਨਵੇਂ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾ ਨੂੰ ਲੈ ਕੇ ਜਿਹੜਾ ਉਹ ਬਹੁਤ ਸਾਰੀ ਚਰਚਾ ਚੱਲ ਰਹੀ ਹੈ। ਜਦੋਂ ਤੋਂ ਰਘਵੀਰ ਸਿੰਘ ਹੋਣਾ ਨੂੰ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਹਟਾਇਆ ਗਿਆ ਤੇ ਗਿਆਨੀ ਸੁਲਤਾਨ ਸਿੰਘ ਹੋਣਾ ਨੂੰ ਹਟਾਇਆ ਗਿਆ, ਉਸ ਤੋਂ ਬਾਅਦ ਬਹੁਤ ਸਾਰੀ ਚਰਚਾ ਚੱਲ ਰਹੀ ਹੈ। ਖਾਸ ਕਰਕੇ ਉਹ ਚਰਚਾ ਜਿਹੜੀ ਹੈ ਉਹ ਕੁਲਦੀਪ ਸਿੰਘ ਗੜਗੱਜ ਹੋਣਾ ਦੇ ਦਸਤਾਰਬੰਦੀ ਵਾਲੇ ਦਿਨ ਨੂੰ ਲੈ ਕੇ ਜਿਹੜੀ ਹੈ ਉਹ ਚਰਚਾ ਹੈ। ਪਰ ਉਸ ਚਰਚਾ ਦੇ ਜਿਹੜਾ ਸਭ ਤੋਂ ਵੱਧ ਆਈ ਵਿਟਨੈਸ ਜਿਹੜੇ ਕਿ ਉਸ ਸਮੇਂ ਦੇ ਉੱਤੇ ਜਦੋਂ ਦਸਤਾਰਬੰਦੀ ਹੁੰਦੀ ਹੈ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਕੁਲਦੀਪ ਸਿੰਘ ਗੜਗੱਜ ਹੋਣਾ ਦੀ, ਉੱਥੇ ਮੌਜੂਦ ਸੀ। ਸਭ ਤੋਂ ਪਹਿਲਾਂ ਗੱਲਬਾਤ ਜਿਹੜੀ ਆ ਉਹ ਕੁਲਦੀਪ ਸਿੰਘ ਗੜਗੱਜ ਹੋਣਾ ਦੀ ਦਸਤਾਰਬੰਦੀ ਨੂੰ ਲੈ ਕੇ ਕਿ ਉੱਥੇ ਕੀ ਕੁਝ ਵਾਪਰਿਆ, ਜੋ ਕੁਝ ਗੱਲਾਂ ਬਾਤਾਂ ਚੱਲ ਰਹੀਆਂ ਨੇ, ਸਾਰੀਆਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਮੌਜੂਦ ਨੇ ਐਡਵੋਕੇਟ ਸਿਮਰਨਜੀਤ ਸਿੰਘ ਜੀ। ਸਿਮਰਨਜੀਤ ਸਿੰਘ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਠੀਕ ਠਾਕ ਹੋ?
ਸਭ ਵਧੀਆ, ਚੜ੍ਹਦੀ ਕਲਾ।
ਸਭ ਤੋਂ ਪਹਿਲਾਂ ਤਾਂ ਜਿਸ ਤਰ੍ਹਾਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਉਸ ਸਮੇਂ ਤੁਸੀਂ ਉੱਥੇ ਮੌਜੂਦ ਸੀਗੇ, ਉੱਥੇ ਹਾਜ਼ਰ ਸੀ ਜਦੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਉੱਤੇ ਗਿਆਨੀ ਸਿੰਘ ਸਾਹਿਬ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਣਾ ਦੀ ਜਿਹੜੀ ਆ ਦਸਤਾਰਬੰਦੀ ਹੁੰਦੀ ਹੈ, ਉਹ ਉਸ ਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ ਨੇ।
ਜੀ ਜੀ।
ਕਿਹਾ ਜਾਂਦਾ ਕਿ ਸਭ ਤੋਂ ਪਹਿਲਾਂ ਤਾਂ ਇਹ ਚਰਚਾ ਚੱਲੀ ਕਿ ਮਰਿਆਦਾ ਦੀ ਉਲੰਘਣਾ ਹੋਈ ਹੈ, ਹਾਲਾਂਕਿ ਤੇ ਨਾਲ ਨਾਲ ਚਰਚਾ ਇਹ ਵੀ ਹੈ ਕਿ ਸਮੇਂ ਤੋਂ ਪਹਿਲਾਂ ਜਿਹੜਾ ਉਹ ਦਸਤਾਰਬੰਦੀ ਕਰ ਦਿੱਤੀ ਗਈ ਆ। ਇਹ ਸਾਰੇ ਜੋ ਨੈਰੇਟਿਵ ਚੱਲ ਰਿਹਾ ਉਹਨੂੰ ਤੁਸੀਂ ਕਿਵੇਂ ਵੇਖ ਰਹੇ ਹੋ?
ਦੇਖੋ, ਸਭ ਤੋਂ ਪਹਿਲੇ ਤੇ ਇਹ ਹੈ ਕਿ ਜਿਹੜੇ ਲੋਕ ਗੱਲਾਂ ਕਰ ਰਹੇ ਨੇ, ਜਿਹੜੇ ਸਵਾਲ ਖੜੇ ਕਰ ਰਹੇ ਨੇ, ਉਹ ਲੋਕ ਆਪ ਵੀ ਤਾਂ ਉਸੇ ਸ਼੍ਰੋਮਣੀ ਕਮੇਟੀ ਦੇ ਐਕਟ ਵਿੱਚ ਅਪਾਇੰਟਮੈਂਟ ਉਹ ਦੱਸਣ ਵੀ ਉਹਨਾਂ ਦੇ ਕਿਹੜੇ ਐਕਟ ਤੇ ਕਿਹੜੀ ਮਰਿਆਦਾ 'ਚ ਹੋਈ ਹੈ।
ਹੂੰ ਜੀ, ਹੂੰ
ਜਿਸ ਐਕਟ ਤੇ ਜਿਹੜੀ ਮਰਿਆਦਾ ਦੇ ਵਿੱਚ ਉਹ ਜਥੇਦਾਰ ਲੱਗੇ ਨੇ, ਉਸੇ ਐਕਟ ਦੇ ਵਿੱਚ ਗਿਆਨੀ ਕੁਲਦੀਪ ਸਿੰਘ ਗੜਗੱਜ ਲੱਗੇ ਨੇ।
ਹੂੰ
ਤੇ ਜਿਹੜੀ ਗੱਲ ਇਹ ਕਹਿੰਦੇ ਨੇ ਕਿ ਹਨੇਰੇ ਚਲੇ ਗਏ ਨੇ, ਇਹਨਾਂ ਲੋਕਾਂ ਨੂੰ ਸਮਝ ਨਹੀਂ ਕਿ ਅੰਮ੍ਰਿਤ ਵੇਲੇ ਹਰ ਸਿੱਖ ਜਿਹੜਾ ਗੁਰਮੁਖ ਸਿੱਖ ਹੈ ਜਿਹੜਾ ਚੰਗਾ ਸਿੱਖ ਹੈ, ਗਿਆਨੀ ਕੁਲਦੀਪ ਸਿੰਘ ਉਹਨਾਂ ਨੂੰ ਅਸੀਂ ਲੰਬੇ ਸਮੇਂ ਤੋਂ ਜਾਣਦੇ ਹਾਂ, ਉਹ ਪੰਥ ਨੂੰ ਸਮਰਪਿਤ ਨੇ, ਉਹਨਾਂ ਨੂੰ ਸਿਧਾਂਤਿਕ ਸੂਝ-ਬੂਝ ਵੀ ਹੈ ਤੇ ਸਿਧਾਂਤਿਕ ਗੱਲਾਂ ਨੂੰ ਵੀ ਸਮਝਦੇ ਨੇ।
ਹਾਂ, ਜੀ, ਹੂੰ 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 ਹਾਂ,
ਉਸ ਵੇਲੇ ਸਥਿਤੀ ਇਹ ਸੀ ਕਿ ਕੁਝ ਬੰਦੇ ਜਿਹੜੇ ਬੀਜੇਪੀ ਦੇ ਸਲੀਪਰ ਸੈੱਲ ਨੇ, ਉਹ ਚਾਹੁੰਦੇ ਸੀ ਵੀ ਇਸ ਵੱਡੀ ਇਵੈਂਟ 'ਚ, ਇਹ ਹੋਲੇ ਮਹੱਲੇ ਦੇ ਵਿੱਚ ਜਦੋਂ ਲੱਖਾਂ ਲੋਕਾਂ ਨੇ ਆਉਣਾ ਹੈ ਤੇ ਉੱਥੇ ਵਾਇਲੈਂਸ ਕੀਤੀ ਜਾਏ, ਉੱਥੇ ਜਿਹੜੀ ਹਿੰਸਾ ਦੇ ਰਾਹੀਂ ਜਿਹੜਾ ਵਾ ਇੱਕ ਮਾਹੌਲ ਖਰਾਬ ਕੀਤਾ ਜਾਏ।
ਹਾਂ ਹਾਂ, ਹੂੰ
ਸੋ ਗਿਆਨੀ ਕੁਲਦੀਪ ਸਿੰਘ ਹੁਣੀ ਧਰਤੀ ਨਾਲ ਜੁੜੇ ਹੋਏ ਬੰਦੇ ਨੇ,
ਹੂੰ
ਉਹਨਾਂ ਦਾ ਇਹ ਵਿਚਾਰ ਸੀ ਵੀ ਹੁਣ ਸਿੱਖ ਤੇ ਆਲਰੇਡੀ ਬਹੁਤ ਵੱਡੇ ਪੱਧਰ ਤੇ ਪਾਟੇ ਹੋਏ ਨੇ, ਸਿੱਖਾਂ ਦੇ ਵਿੱਚ ਜਿਹੜੀ ਪਾਟੋ ਧਾਰ ਹੈ ਉਹ ਖਤਮ ਹੋਣ ਦਾ ਨਾਂ ਹੀ ਨਹੀਂ ਲੈ ਰਹੀ ਚੁਰਾਸੀ ਤੋਂ, ਤੇ ਮੈਂ ਤੇ ਸਿੱਖਾਂ ਦੀ ਖਿਲਰੀ ਹੋਈ ਸ਼ਕਤੀ ਨੂੰ ਇਕੱਠਿਆਂ ਕਰਨਾ, ਜਿਹੜੇ ਰਾਜਨੀਤਿਕ ਵਖਰੇਵੇਂ ਨੇ, ਜਿਹੜੇ ਇੰਨੇ ਧਾਰਮਿਕ ਇਸ਼ੂਜ਼ ਨੇ, ਸਾਰਿਆਂ ਨੂੰ ਆਪਾਂ ਤਾਂ ਹੀ ਇਕੱਠੇ ਕਰਾਂਗੇ ਜੇ ਆਪਾਂ ਚੰਗਾ ਮਾਹੌਲ ਸਿਰਜੀਏ।
ਹੂੰ ਹੂੰ ਜੀ।
ਉਹ ਕਹਿੰਦੇ ਕਿ ਮੈਂ ਏਜੰਸੀਆਂ ਦੀ ਜਿਹੜੀ ਸਾਜ਼ਿਸ਼ ਹੈ ਉਹ ਸਮਝ ਲਈ।
ਹੂੰ ਹੂੰ
ਉਹ ਫਿਰ ਇਹ ਫੈਸਲਾ ਹੋਇਆ ਕਿ ਆਪਾਂ, ਕਿਉਂਕਿ ਕੇਸਗੜ੍ਹ ਸਾਹਿਬ ਉਹ ਤਖਤ ਹੈ ਜਿੱਥੇ ਗੁਰੂ ਸਾਹਿਬ ਨੇ ਪੰਜ ਪਿਆਰੇ ਥਾਪੇ ਨੇ ਤੇ ਉੱਥੇ ਅੰਮ੍ਰਿਤ ਸੰਚਾਰ ਕੀਤਾ ਹੈ, ਤੇ ਉੱਥੇ ਅੰਮ੍ਰਿਤ ਵੇਲੇ ਜਾਣਾ ਬਹੁਤ ਚੰਗੀ ਗੱਲ ਸੀ।
ਹੂੰ ਹੂੰ
ਸੋ ਅੰਮ੍ਰਿਤ ਵੇਲਾ ਚੂਜ਼ ਕੀਤਾ ਹੈ।
ਹੂੰ
ਜਦੋਂ ਗਏ ਹੈ, ਕਪਾੜ ਖੁੱਲੇ ਨੇ, ਸਭ ਤੋਂ ਪਹਿਲੇ ਐਂਟਰ ਕਰਦੇ ਹਾਂ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਮੱਥਾ ਟੇਕਿਆ ਹੈ, ਉੱਥੇ ਟਾਈਮ ਸਪੈਂਡ ਕੀਤਾ ਹੈ, ਉੱਥੇ ਜਿਹੜੇ ਮਰਿਆਦਾ ਦੇ ਮੁਤਾਬਕ ਜਿਹੜੇ ਆ ਨਗਾਰੇ ਵਜਾਏ ਗਏ ਨੇ, ਅੰਦਰ ਜਿਹੜੀ ਸੰਗਤ ਹੈ ਬੈਠੀ ਹੋਈ ਪਾਠ ਕਰ ਰਹੀ ਹੈ।
ਹੂੰ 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 ਹਾਂ ਹਾਂ
ਫਿਰ ਉੱਥੇ ਪੰਜ ਜਿਹੜੇ ਸਾਡੇ ਪਿਆਰੇ ਸੀ, ਉਹਨਾਂ ਨੇ ਮਰਿਆਦਾ ਦੇ ਅਨੁਸਾਰ ਇਹਨਾਂ ਨੂੰ ਸਰੋਪਾ ਦਿੱਤਾ ਹੈ।
ਹਾਂ
ਸਰੋਪਾ ਦੇਣ ਤੋਂ ਬਾਅਦ ਫਿਰ ਉਹਨਾਂ ਨੇ ਉੱਥੇ ਜਿਹੜਾ ਆਪ ਦਾ ਨਤਮਸਤਕ ਹੋਣ ਤੋਂ ਬਾਅਦ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਦਫ਼ਤਰ ਹੈ ਜਥੇਦਾਰ ਸਾਹਿਬ ਲਈ, ਉਹਦੇ ਵਿੱਚ ਗਏ ਨੇ, ਉੱਥੇ ਚਾਰਜ ਲਿਆ ਹੈ।
ਹਾਂ ਠੀਕ ਹੈ, ਹੂੰ
ਉੱਥੇ ਫਿਰ ਮੁਲਾਜ਼ਮਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਜਿਹੜਾ ਸਾਰਾ ਕੁਝ ਦੇਖ ਕੇ ਆਏ ਨੇ।
ਹੂੰ
ਮੈਂ ਸਮਝਦਾ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਉਹਨਾਂ ਦੀ ਸਿਆਣਪ ਹੈ ਕਿ ਜਿਹੜਾ ਏਜੰਸੀਆਂ ਦਾ ਨੈਰੇਟਿਵ ਸੀ ਕਿ ਉੱਥੇ ਵੱਡੇ ਪੱਧਰ ਤੇ ਜਿਹੜੀ ਹੈ ਲੜਾਈ ਮਾਰ ਧਾੜ ਪੈਦਾ ਕਰਨੀ ਹੈ, ਉਹ ਇਹਨਾਂ ਨੇ ਫੇਲ ਕਰ ਦਿੱਤਾ ਹੈ।
ਹਾਂ ਹਾਂ ਕੀ ਲੱਗਦਾ ਉਹ ਏਜੰਸੀਆਂ ਦੀ ਮਾਰਤੜ ਬਾਏ ਅਕ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਉਹਨਾਂ ਦੇ ਹੋਣਾ ਚਾਹ ਰਹੀ ਸੀ ਬਲਵੀਰ ਸਿੰਘ ਹੋਣਾ ਦੇ ਜ਼ਰੀਏ, ਤੁਸੀਂ ਕਹਿਣਾ ਚਾਹ ਰਹੇ ਹੋ?
ਦੇਖੋ, ਜਿਹੜਾ ਬਲਵੀਰ ਸਿੰਘ ਹੈ, ਸਭ ਤੋਂ ਪਹਿਲੇ ਇਹਨੂੰ ਪੁੱਛੋ, ਇਹ ਪੁੱਛੋ ਕਿ ਹੈ ਕੌਣ ਹੈ।
ਹੂੰ
ਇਹ ਸੰਤਾ ਸਿੰਘ ਜਿਹੜੇ ਬੁੱਢਾ ਦਲ ਦੇ ਮੁਖੀ ਨੇ, ਉਹਨਾਂ ਦਾ ਗਾਂਹ ਲੀਗੇਸੀ ਦੇ ਵਿੱਚੋਂ ਹੈ।
ਹੂੰ
ਸੰਤਾ ਸਿੰਘ ਉਹ ਬੰਦੇ ਨੇ, ਜਦੋਂ ਕਾਂਗਰਸ ਨੇ ਸਾਡੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਹੈ, ਹਮਲਾ ਕੀਤਾ ਹੈ, ਜਦੋਂ ਉਹਨੇ ਪੱਚੀ ਤੀਹ ਹਜ਼ਾਰ ਸਿੱਖਾਂ ਦੀ ਲਾਈਵ ਵਾਰਨਿੰਗ ਕੀਤੀ ਹੈ ਨਾਜ਼ੀਆਂ ਵਾਂਗੂ, ਤੇ ਕੌਮ 'ਚੋਂ ਕੋਈ ਬੰਦਾ ਖੜਾ ਨਹੀਂ ਹੋਇਆ।
ਹੂੰ
ਸ਼੍ਰੀ ਅਕਾਲ ਤਖਤ ਸਾਹਿਬ ਨੇ ਕਿਹਾ ਕਿ ਸਿੱਖ ਇਹਦੀ ਉਸਾਰੀ ਆਪ ਕਰਨਗੇ, ਅਸੀਂ ਸਟੇਟ ਦਾ ਰੋੜਾ ਵੀ ਨਹੀਂ ਲੱਗਣ ਦੇਣਾ।
ਹੂੰ ਹਾਂ
ਇਹ ਸੰਤਾ ਸਿੰਘ ਸਰਕਾਰ ਦੀ ਸਰਪ੍ਰਸਤੀ 'ਚ, ਸਰਕਾਰ ਦੇ ਫੌਜ ਦੀ ਸਰਪ੍ਰਸਤੀ 'ਚ ਇਹਨਾਂ ਨੇ ਅਕਾਲ ਤਖਤ ਸਾਹਿਬ ਉਸਾਰਨ ਦੀ ਕੋਸ਼ਿਸ਼ ਕੀਤੀ, ਜਿਹੜਾ ਫਿਰ ਸਿੱਖ ਸੰਗਤ ਨੇ ਰਿਜੈਕਟ ਕਰ ਦਿੱਤਾ।
ਹੂੰ
ਤੇ ਜਿਹੜਾ ਬਲਵੀਰ ਸਿੰਘ ਹੈ, ਇਹ ਤਾਂ ਤੁਸੀਂ ਰੋਲ ਦੇਖੋ, ਇਹ ਕਾਂਗਰਸੀਆਂ ਨਾਲ ਤੁਰਿਆ ਫਿਰਦਾ ਹੈ।
ਹੂੰ
ਸਭ ਤੋਂ ਪਹਿਲੇ ਤੇ ਇਹ ਤੁਹਾਨੂੰ ਮੈਂ ਦੱਸਦਾ ਕਿ ਇਹ ਇੱਕ ਕਾਨੂੰਨ ਹਲਕਾ ਹੈ ਜਿੱਥੇ ਕਾਂਗਰਸੀ ਦੀ ਇਲੈਕਸ਼ਨ ਦੇ ਵਿੱਚ ਪਿੰਡ ਹੈ ਜੋਗੀ ਚੀਮਾ, ਤੁਸੀਂ ਮੀਡੀਆ ਵਾਲੇ ਹੋ, ਉੱਥੇ ਜਾ ਕੇ ਵੈਰੀਫਾਈ ਕਰਿਓ।
ਹੂੰ ਹੂੰ
ਉੱਥੇ ਜਦੋਂ ਇਹਨੇ ਬੂਥ ਕੈਪਚਰ ਕਰਨ ਦੀ ਕੋਸ਼ਿਸ਼ ਕੀਤੀ ਤੇ ਪਿੰਡ ਦੇ ਅਕਾਲੀਆਂ ਨੇ ਇਹਨੂੰ ਫੜ ਲਿਆ, ਇਹਦੀ ਦੇਗ ਵੀ ਖੋਲ੍ਹੀ, ਫਿਰ ਉੱਥੇ ਮਾਫੀ ਮੰਗ ਕੇ ਆਇਆ।
ਹੂੰ ਹੂੰ
ਇਹ ਪੂਲੇ ਦਾ ਸਾਥੀ ਹੈ। ਇਹਨਾਂ ਦਾ ਜਿਹੜਾ ਰੋਲ ਹੈ, ਨਿਹੰਗ ਸਿੰਘ ਤਾਂ ਬਹੁਤ ਵੱਡੀ ਇੰਸਟੀਚਿਊਸ਼ਨ ਹੈ, ਮਤਲਬ ਅਕਾਲੀ ਫੂਲਾ ਸਿੰਘ ਦੀ ਲੀਗੇਸੀ ਹੈ, ਬੜੀਆਂ ਵੱਡੀਆਂ ਪੰਥ ਲਈ ਪ੍ਰਾਪਤੀਆਂ ਕੀਤੀਆਂ ਨੇ, ਪਰ ਮੌਜੂਦਾ ਸਮੇਂ 'ਚ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਬਹੁਤ ਘੱਟ ਜਥੇਬੰਦੀਆਂ, ਬਹੁਤ ਘੱਟ ਨਿਹੰਗ ਸਿੰਘ ਜਿਹੜੇ ਕਿਰਤ ਕਰਦੇ ਨੇ ਤੇ ਗੁਰੂ ਸਾਹਿਬ ਦੀ ਸੋਚ ਤੇ ਪਹਿਰਾ ਦਿੰਦੇ ਨੇ।
ਹੂੰ ਹੂੰ
ਤਾਂ ਇਹਨੂੰ ਇਹਨੂੰ ਬਲਵੀਰ ਸਿੰਘ ਨੂੰ ਪੁੱਛੋ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਤੂੰ ਕਿੱਥੇ ਸੀ?
ਹਾਂ।
ਸਿੱਖਾਂ ਦਾ ਇੰਨਾ ਕਤਲੇਆਮ ਹੋਇਆ, ਪੂਲਾ ਕਤਲੇਆਮ ਕਰ ਰਿਹਾ ਸੀ, ਤੂੰ ਉਹਦਾ ਸਾਥੀ ਬਣਿਆ ਰਿਹਾ ਹੈ।
ਹੂੰ
ਪੰਥ ਦੇ ਏਡੇ ਕ੍ਰਾਈਸਿਸ ਨੇ, ਮੁੰਡੇ ਸਿੰਘ ਜਿਹੜੇ ਜੇਲ੍ਹਾਂ 'ਚ ਸਾਡੇ ਮੁੰਡੇ ਬੰਦ ਹੈਗੇ ਨੇ, ਤੇਰੀ ਕਦੇ ਆਵਾਜ਼ ਨਹੀਂ ਆਈ। ਸਟੇਟ ਦੇ ਜ਼ੁਲਮ ਦੇ ਖਿਲਾਫ ਤੂੰ ਕਦੇ ਬੋਲਿਆ ਨਹੀਂ ਹੈਗਾ।
ਹੂੰ
ਤੇ ਇਹ ਇਸ ਕਿਸਮ ਦਾ ਇਹਨੇ ਤਾਂ ਕੀਤਾ ਕਿਉਂਕਿ ਇਹ 'ਤੇ ਪ੍ਰੈਸ਼ਰ ਹੈ, ਇਹਨੂੰ ਵੱਡੀ ਪੱਧਰ ਤੇ ਸਿਕਿਉਰਿਟੀ ਲਈ ਹੈਗੀ ਹੈ ਇਹਨੇ।
ਹੂੰ
ਇਹ ਵੱਡੇ ਇਹ ਜਿਹੜੀ ਇਹ ਜਿਹੜੀ ਐਡੀ ਵੱਡੇ ਐਸੈਟਸ ਨੇ, ਇੰਨੀਆਂ ਜਾਇਦਾਦਾਂ ਨੇ, ਉਹ ਦੱਬੀਆਂ ਹੋਈਆਂ ਨੇ ਸਰਕਾਰ ਦੇ ਜ਼ੋਰ ਨਾਲ।
ਹੂੰ
ਇਹਨੂੰ ਬੀਜੇਪੀ ਦਾ ਏਜੰਡਾ ਸੀ ਕਿ ਸਿੱਖਾਂ ਦੀ ਮਾਰਧਾੜ ਕਰਕੇ, ਕਿਉਂਕਿ ਬੀਜੇਪੀ ਨੇ ਹੁਣ ਪਹਿਲੀ ਸਰਕਾਰ ਹੈ ਹਿੰਦੁਸਤਾਨ ਦੀ ਜਿਹਨੇ ਅਫੀਸ਼ੀਅਲੀ ਡਿਕਲੇਅਰ ਕਰਤਾ ਕਿ ਅਸੀਂ ਅਕ੍ਰੋਸ ਦਾ ਬਾਰਡਰ ਟਾਰਗੇਟ ਕਰਕੇ ਸਿੱਖ ਮਾਰਨੇ ਨੇ, ਔਰ ਮਾਰੇ ਵੀ ਨੇ।
ਹੂੰ
ਉਸ ਤੋਂ ਬਾਅਦ ਕੈਨੇਡਾ ਨੇ ਇੰਡੀਅਨ ਗਵਰਨਮੈਂਟ ਨੂੰ ਚਾਰਜ ਕਰ ਲਿਆ, ਕੈਨੇਡਾ 'ਚ ਵੀ, ਅਮਰੀਕਾ 'ਚ ਵੀ, ਇਹਨਾਂ ਦੇ ਐਮਬੈਸਡਰ ਵੀ ਅੰਦਰ ਕੀਤੇ ਨੇ।
ਹੂੰ
ਹੁਣ ਸਟੇਟ ਇੱਕ ਨੈਰੇਟਿਵ ਦੇਣਾ ਚਾਹੁੰਦੀ ਹੈ, ਸਿੱਖ ਤੇ ਇੱਕ ਜਰਾਇਮ ਪੇਸ਼ਾਵਰ ਨੇ ਤੇ ਇਹ ਜੰਗਲੀ ਕਿਸਮ ਦੇ ਲੋਕ ਨੇ, ਵਾਇਲੈਂਸ ਹਿੰਸਾ ਕਰਦੇ ਨੇ।
ਹੂੰ
ਇਹ ਜਦੋਂ ਹੋਲੇ ਮਹੱਲੇ ਤੇ ਲੱਖਾਂ ਲੋਕਾਂ ਨੇ, ਸਿੱਖਾਂ ਨੇ ਨਤਮਸਤਕ ਹੋਣਾ ਹੈ, ਇਹਦੀ ਸਾਜ਼ਿਸ਼, ਇਹ ਸਾਜ਼ਿਸ਼ ਪੰਜਾਬ ਗਵਰਨਮੈਂਟ ਦੀ ਵੀ ਤੁਸੀਂ ਵੇਖੋ ਕਿ ਇੱਕ ਉਹ ਜਿਹੜਾ ਜ਼ਿਲ੍ਹਾ ਡੀਪੀਆਰਓ ਹੈਗਾ, ਡਿਸਟ੍ਰਿਕਟ ਪਬਲਿਕ ਰਿਲੇਸ਼ਨ ਆਫੀਸਰ ਹੈ, ਉਹ ਇਹਦੀਆਂ ਵੀਡੀਓਜ਼ ਵਾਇਰਲ ਕਰ ਰਿਹਾ ਹੈ।
ਹੂੰ। ਹੂੰ ਹੂੰ
ਇਹ ਤਾਂ ਮਤਲਬ ਸਟੇਟ ਵੀ ਰਲੀ ਹੋਈ ਹੈ, ਸੈਂਟਰ ਤੇ ਸਟੇਟ ਇਕੱਠੇ ਹੋ ਕੇ ਸਿੱਖਾਂ ਦੇ ਵਿੱਚ ਦੰਗੇ ਕਰਾਉਣੇ ਚਾਹੁੰਦੇ ਨੇ, ਸਿੱਖਾਂ ਨੂੰ ਲੜਾਉਣਾ ਚਾਹੁੰਦੇ ਨੇ।
ਹੂੰ ਤਾਂ ਤੁਹਾਨੂੰ ਲੱਗਦਾ ਕਿ ਉਸ ਦਿਨ ਇਹ ਚੀਜ਼ ਟਲ ਗਈ?
ਇਹ ਗਿਆਨੀ ਕੁਲਦੀਪ ਸਿੰਘ ਦੀ ਸਿਆਣਪ ਸੀ ਜਿਹੜੀ ਉਹਨੇ ਟਾਲ ਦਿੱਤੀ।
ਹਾਂ, ਤਾਂ ਨਾਲ ਹੋਰ ਬਹੁਤ ਸਾਰੇ ਨੈਰੇਟਿਵ ਚੱਲ ਰਹੇ ਆ, ਕਹਿੰਦੇ ਕਿ ਉੱਥੇ ਮਹਾਰਾਜ ਦਾ ਪ੍ਰਕਾਸ਼ ਨਹੀਂ ਸੀ ਜਦੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਹੁਣਾਂ ਨੇ ਜਿਹੜਾ ਉੱਥੇ ਜਾ ਕੇ ਦਸਤਾਰਬੰਦੀ ਉਹਨਾਂ ਦੀ ਹੋਈ ਹੈ, ਉੱਥੇ ਮਹਾਰਾਜ ਦਾ ਪ੍ਰਕਾਸ਼ ਨਹੀਂ ਸੀ। ਤੁਸੀਂ ਉੱਥੇ ਹਾਜ਼ਰ ਸੀ, ਕੀ ਸੀ?
ਦੇਖੋ ਪਰ ਹਾਂ ਦੇਖੋ, ਉੱਥੇ ਪ੍ਰਕਾਸ਼ ਜੀ ਮੱਥਾ ਟੇਕਿਆ ਹੈ, ਉੱਥੇ ਸਾਰਾ ਕੁਝ ਔਨ ਰਿਕਾਰਡ ਹੈਗਾ ਹੈ।
ਹਾਂ,
ਸਵਾਲ ਇਹ ਹੈ ਕਿ ਗਿਆਨੀ ਕੁਲਦੀਪ ਇਹ ਤੇ ਹੁਣ ਪ੍ਰਕਾਸ਼ ਦੀ ਬਜਾਏ ਵੀ ਮਾੜੇ ਸ਼ਬਦ ਵਰਤਦੇ ਨੇ, ਅੰਮ੍ਰਿਤ ਵੇਲੇ ਨੂੰ ਵਾਹ ਹਜ਼ਾਰ ਲੋਕ ਹਨੇਰਾ ਕਹਿੰਦੇ ਨੇ, ਅੰਮ੍ਰਿਤ ਵੇਲੇ ਗਏ ਨੇ, ਉਹ ਉਹਨਾਂ ਦੀ ਸੈਨਫ ਹੈ।
ਹਾਂ, ਹਾਂ,
ਕਈ ਵਾਰੀ ਸਥਿਤੀਆਂ ਹੁੰਦੀਆਂ, ਅਸੀਂ ਦੋ ਹਜ਼ਾਰ ਪੰਦਰਾਂ 'ਚ ਆਪਣੇ ਸਰਬੱਤ ਖਾਲਸੇ ਦੇ ਜਥੇਦਾਰ ਬਣਾਏ ਨੇ, ਉਹ ਵੀ ਤਾਂ ਸਰੋਪਿਆਂ ਨਾਲ ਹੀ ਬਣਾਏ ਨੇ।
ਹਾਂ, ਹਾਂ,
ਇਹ ਜਿਹੜੀਆਂ ਜਥੇਬੰਦੀਆਂ ਜਿਹੜੀਆਂ ਕਹਿੰਦੀਆਂ ਨੇ ਕਿ ਸਾਡੀ ਗੈਰ ਹਾਜ਼ਰੀ 'ਚ ਬਣੇ ਤੇ ਸਾਨੂੰ ਮਨਜ਼ੂਰ ਨਹੀਂ ਹੈ, ਇਹ ਉਹ ਪੰਥਕ ਇੰਸਟੀਟਿਊਸ਼ਨਸ ਨੇ ਜਿਹੜੀ ਪੰਥਕ ਸ਼ਕਤੀ ਦਾ ਸੈਂਟਰ ਸੀ, ਜਿਹਦੇ 'ਚ ਏਜੰਸੀਆਂ ਹੈਵੀ ਹੋ ਗਈਆਂ ਨੇ।
ਹਾਂ,
ਇਹ ਉਹ ਲੋਕ ਨੇ ਜਿਨ੍ਹਾਂ ਦੀ ਰਿਪਲੇਸ ਕਰਨਾ ਬਣਦਾ ਹੈ, ਜਿਹੜੀਆਂ ਦਾ ਮੂੰਹ ਦਿੱਲੀ ਵੱਲ ਨੂੰ ਹੋ ਗਿਆ ਹੈ, ਜਿਨ੍ਹਾਂ ਦਾ ਮੂੰਹ ਪੰਥ ਵੱਲ ਨੂੰ ਨਹੀਂ ਹੈਗਾ।
ਚਰਚਾ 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 ਸਿਮਰਨ ਸਿੰਘ ਜੀ ਇਹ ਚੱਲ ਰਹੀ ਹੈ, ਕਹਿੰਦੇ ਕਿ ਜਿਹੜੇ ਮੁਲਾਜ਼ਮ ਨੇ, ਮੁਲਾਜ਼ਮਾਂ ਨੇ ਹੀ ਮੁਲਾਜ਼ਮ ਨੂੰ ਇੱਕ ਜਥੇਦਾਰ ਥਾਪਤਾ।
ਜਿਹੜੇ ਪੰਜ ਪਿਆਰੇ ਨੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਹੀ ਨੇ, ਹੋਰ ਕੌਣ ਹੁੰਦਾ ਹੈ?
ਹੂੰ
ਜਥੇਦਾਰ ਵੀ ਤਾਂ ਮੁਲਾਜ਼ਮ ਹੈ।
ਹਾਂ,
ਇਹ ਤਾਂ ਸਵਾਲ ਹੀ ਗਲਤ ਹੈਗਾ। ਉੱਥੇ ਇੱਕ ਨਹੀਂ, ਉੱਥੇ ਸੰਗਤ ਵੀ ਮੌਜੂਦ ਸੀ, ਉੱਥੇ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਵੀ ਸੀ, ਤੇ ਪੰਜ ਪਿਆਰੇ ਮੁਲਾਜ਼ਮ ਹੀ ਨੇ।
ਹੂੰ ਹਾਂ,
ਇਹ ਦੱਸਣ ਕਿ ਕਿਹੜਾ ਮੁਲਾਜ਼ਮ ਨਹੀਂ ਹੈਗਾ।
ਹੂੰ ਹੂੰ ਤਾਂ ਇੱਕ ਨਾਲ ਚਰਚਾ ਹੋਰ ਵੀ ਹੈ, ਕਹਿੰਦੇ ਵੀ ਜਿੱਥੇ ਦਸਤਾਰਬੰਦੀ ਹੋਈ ਹੈ ਉੱਥੇ ਮਹਾਰਾਜ ਦਾ ਜਿਹੜਾ ਪ੍ਰਕਾਸ਼, ਉਦੋਂ ਉਹ ਜਿਹੜੀ ਤਸਵੀਰਾਂ ਸਾਹਮਣੇ ਆਈ ਗਈਆਂ, ਸ਼ਾਇਦ ਤੁਸੀਂ ਵੀ ਦੇਖ ਲਈ, ਮੈਂ ਵੀ ਦੇਖ ਲਈਆਂ, ਤਾਂ ਤਾਂ ਉੱਥੇ ਕਹਿੰਦੇ ਵੀ ਅਖੰਡ ਪਾਠ ਸਾਹਿਬ ਚੱਲ ਰਿਹਾ ਸੀ, ਅਖੰਡ ਪਾਠ ਸਾਹਿਬ ਚੱਲਦੇ ਦੇ ਵਿੱਚ ਦੂਜਾ ਕਾਰਜ ਕਹਿੰਦੇ ਨਹੀਂ ਕੀਤਾ ਜਾ ਸਕਦਾ, ਵੀ ਦਸਤਾਰਬੰਦੀ ਨਹੀਂ ਹੋ ਸਕਦੀ।
ਇਹ ਦੇਖੋ, ਮੈਂ ਤੇ ਦੇਖਿਆ ਨਹੀਂ ਜੀ ਉੱਥੇ ਸਾਰੀ ਜਗ੍ਹਾ। ਦੇਖੋ, ਜਿਹੜੇ ਸਰੋਪੇ ਹੁੰਦੇ ਨੇ, ਦਸਤਾਰਬੰਦੀ ਸਰੋਪਾ ਉੱਥੇ ਦਿੱਤਾ ਜਾਂਦਾ ਹੈ, ਸਰੋਪਾ ਦਿੱਤਾ ਗਿਆ ਉੱਥੇ।
ਹਾਂ, ਹੂੰ
ਜਿਹੜੀ ਮਰਿਆਦਾ ਦੇ ਅਨੁਸਾਰ ਪੰਜਾਂ ਸਿੰਘਾਂ ਨੇ ਵਾਰੋ ਵਾਰੀ ਸਰੋਪੇ ਦੇ ਕੇ ਆਨਰ ਕੀਤਾ।
ਹਾਂ,
ਉਸ ਤੋਂ ਬਾਅਦ ਜੋ ਪ੍ਰੋਸੀਜਰ ਹੈ ਉਹਦੇ ਮੁਤਾਬਕ ਉਹਨਾਂ ਨੂੰ ਦਫ਼ਤਰ 'ਚ ਲਿਜਾ ਕੇ ਚਾਰਜ ਦੇ ਦਿੱਤਾ ਗਿਆ।
ਹਾਂ।
ਤੇ ਉਹ ਜਿਹੜੀਆਂ ਗੱਲਾਂ ਨੇ ਫੈਬਰੀਕੇਟ ਕਰਕੇ ਅਨਨੈਸੈਸਰੀ ਹੁਣ ਬਜਾਏ,
ਜਿਹੜੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਜਿਹਨਾਂ ਦਾ ਜ਼ਿਕਰ ਤੁਸੀਂ ਵੀ ਕੀਤਾ, ਕਹਿੰਦੇ ਕਿ ਉੱਥੇ ਉਸ ਵੀਡੀਓ ਦੇ ਵਿੱਚ ਨਾ ਤਾਂ ਮਹਾਰਾਜ ਦਿਖਦੇ ਨੇ ਕਿਤੇ, ਨਾ ਉੱਥੇ ਸ਼ਸਤਰ ਦਿਖਦੇ ਨੇ।
ਦੇਖੋ ਉਹ ਜਦੋਂ ਇਹ ਤਾਂ ਵੀਡੀਓ ਬਣਾਉਣ ਵਾਲੇ ਦੀ ਹੈਗਾ ਨਾ ਕਿ ਉਹਨੇ ਕੀ ਕਵਰ ਕਰਨਾ ਕੀ ਨਹੀਂ ਕਰਨਾ ਹੈ।
ਹਾਂ
ਤੁਸੀਂ ਉਹਨਾਂ ਕੈਚਸ ਨੂੰ, ਮੇਰਾ ਸਵਾਲ ਇਹ ਹੈ ਕਿ ਉਸ ਇੱਕ ਵੱਡਾ ਟਕਰਾਅ ਤੁਸੀਂ ਇੱਕ ਪੱਖ ਦੇਖ ਰਹੇ ਹੋ, ਜਿਹੜਾ ਵੱਡਾ ਪੱਖ ਤੁਹਾਨੂੰ ਕੇਂਦਰ ਦੀਆਂ ਏਜੰਸੀਆਂ ਦਾ ਸੀ ਵੀ ਉਹ ਉੱਥੇ ਬਲੱਡ ਸ਼ੈਡ ਕਰਾਉਣੀਆਂ ਚਾਹੁੰਦੀਆਂ ਸੀ, ਉੱਥੇ ਮਾਰਧਾੜ ਕਰਾਉਣੀ ਚਾਹੁੰਦੇ ਸੀ, ਉਹ ਸੈਨਫ ਨਾਲ ਉਹਨਾਂ ਨੇ ਕੰਟਰੋਲ ਕਰ ਲਿਆ।
ਹਾਂ ਹਾਂ, ਹੂੰ
ਹੁਣ ਤਾਂ ਗੱਲ ਹੈ ਕਿ ਤੁਸੀਂ ਬੰਦੇ ਦੀ ਬੈਕਗ੍ਰਾਉਂਡ ਚੈੱਕ ਕਰੋ।
ਹੂੰ
ਮਤਲਬ ਜਦੋਂ ਬੰਦਾ ਪੋਜੀਸ਼ਨ 'ਚ ਹੁੰਦਾ ਹੈ ਉਦੋਂ ਡਿਫਰੈਂਟ ਹੁੰਦਾ ਹੈ, ਜਦੋਂ ਪੋਜੀਸ਼ਨ ਤੋਂ ਪਹਿਲੇ ਉਹਦਾ ਕੰਡਕਟ ਕੀ ਹੈ।
ਹੂੰ
ਇਹ ਹਿਸਟਰੀ ਦਾ ਸਟੂਡੈਂਟ ਰਿਹਾ ਹੈ, ਮਿਸ਼ਨਰੀ ਕਾਲਜ ਤੋਂ ਪੜ੍ਹਿਆ ਹੈਗਾ।
ਹੂੰ
ਤੇ ਜਿਹੜੀ ਜਿਸ ਕਿਸਮ ਨਾਲ ਇਹਦੇ ਪੜ੍ਹਾਏ ਹੋਏ ਬੱਚੇ ਅੱਜ ਸੰਸਥਾ 'ਚ ਗਰੀਬ ਬੱਚੇ, ਬੇਸਹਾਰਾ ਬੱਚਿਆਂ ਨੂੰ ਵਕਾਲਤ ਵੀ ਕਰਾਈ ਹੈ, ਉੱਥੇ ਮੀਡੀਆ 'ਚ ਵੀ ਤੁਹਾਡੇ ਗਏ ਨੇ, ਵੱਖ-ਵੱਖ ਗਏ ਨੇ, ਉਹ ਸੇਵਾ ਤੇ ਸਮਰਪਣ ਨੂੰ ਸਮਰਪਿਤ ਸੀ। ਸਿੱਖ ਕੌਜ਼ ਲਈ ਜਦੋਂ ਵੀ ਲੋੜ ਪਈ ਹੈ ਹਾਜ਼ਰ ਹੈ।
ਹੂੰ
ਮੈਂ ਹੁਣ ਸੈਚਰਡੇ ਅੱਠ ਮਾਰਚ ਨੂੰ ਭਾਈ ਪਰਮਜੀਤ ਸਿੰਘ ਭਿਉਰਾ ਨਾਲ ਮੁਲਾਕਾਤ ਕਰਕੇ ਆਇਆ, ਜਿਹੜੇ ਬੇਅੰਤ ਸਿੰਘ ਮੁੱਖ ਮੰਤਰੀ ਦੇ ਕਤਲ ਕੇਸ 'ਚ ਬੰਦ ਨੇ।
ਹੂੰ
ਉਹ ਕਹਿੰਦੇ, ਉਹ ਬੜੇ ਖੁਸ਼ ਹੋਏ ਨੇ। ਉਹ ਕਹਿੰਦੇ ਸ਼ੁਕਰ ਹੈ ਲੰਬੇ ਸਮੇਂ ਬਾਅਦ ਤਖਤ ਤੇ ਕੋਈ ਯੋਗ ਵਿਅਕਤੀ ਬੈਠਿਆ ਹੈ।
ਤੇ ਭਾਈ ਪਰਮਜੀਤ ਭਿਉਰਾ ਦੀ ਵੀ ਇਹ ਹੈ ਕਿ ਜਿਹੜੀਆਂ ਏਜੰਸੀਆਂ ਨੇ ਸਿੱਖਾਂ ਨੂੰ ਪਾੜ ਕੇ, ਸਿੱਖਾਂ ਨੂੰ ਆਪੋ ਵਿੱਚ ਲੜਾ ਕੇ
ਹੂੰ ਹੂੰ
ਜਿਹੜਾ ਬਦਨਾਮ ਕਰਨੀਆਂ ਚਾਹੁੰਦੀਆਂ ਨੇ।
ਹੂੰ
ਸਾਡੀ ਲੜਾਈ ਇਸ ਵੇਲੇ ਜਿਹੜੀ ਦੁਸ਼ਮਣ ਹੈ ਉਹ ਦਿੱਲੀ ਹੈ। ਸਿੱਖਾਂ ਨੂੰ ਇਕੱਠੇ ਹੋ ਕੇ ਦਿੱਲੀ ਨਾਲ ਲੜਨ ਦੀ ਲੋੜ ਹੈ। ਆਪਣੀ ਵਖਰੇਵੇਂ, ਆਪਸੀ ਝਗੜੇ ਅਸੀਂ ਕਿਸੇ ਵੇਲੇ ਵੀ ਨਜਿੱਠ ਸਕਦੇ ਹਾਂ।
ਹੂੰ
ਸੋ ਅਸੀਂ ਇਹ ਇਹ ਬੰਦਾ ਸੰਘਰਸ਼ ਚੋਂ ਨਿਕਲਿਆ ਹੈ, ਇਹਦੇ ਦੋ ਮਾਮੇ ਸੰਘਰਸ਼ ਸ਼ਹੀਦ ਹੋਏ ਨੇ, ਇਹਨਾਂ ਨੇ ਥਾਣਿਆਂ ਦੀ ਵਿੱਚ ਮਾਰ ਵੀ ਝੱਲੀ ਹੈ, ਜਿਹੜੀ ਸਿੱਖਾਂ ਦੀ ਬਰਬਾਦੀ ਹੋਈ ਹੈ ਉਹਦਾ ਵੀ ਹਿੱਸਾ ਰਹੇ ਨੇ।
ਹੂੰ ਹੂੰ
ਤੇ ਨੇਕ ਬੰਦਾ ਹੈਗਾ। ਸੋ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਉਹਨੂੰ ਕੰਮ ਦਾ ਮੌਕਾ ਦਿਓ।
ਹੂੰ
ਜੇ ਕੰਮ ਚੰਗਾ ਨਹੀਂ ਲੱਗੇਗਾ, ਜੇ ਕੋਈ ਮਾੜਾ ਕੰਮ ਕਰਦਾ, ਅਸੀਂ ਵੀ ਤੁਹਾਡੇ ਨਾਲ ਖੜੇ ਹਾਂ।
ਹੂੰ ਹਾਂ
ਜੇ ਪੰਥ ਦੀਆਂ ਭਾਵਨਾਵਾਂ ਤੇ ਖਰਾ ਨਹੀਂ ਉਤਰਦਾ, ਜੇ ਉਹਦਾ ਕੋਈ ਅੱਜ ਤੱਕ ਉਹਦਾ ਕੋਈ ਵੀ ਕੰਮ ਗੈਰ ਪੰਥਕ ਨਹੀਂ ਹੈਗਾ, ਤੇ ਜੇ ਉਹ ਇਸ ਕਿਸਮ ਦਾ ਜੇ ਤੁਹਾਨੂੰ ਪ੍ਰੂਵ ਕਰਦਾ ਹੈ, ਜੇ ਪੰਥਕ ਸ਼ਕਤੀ ਇਕੱਠੀ ਹੁੰਦੀ ਹੈ, ਉਹ 'ਚ ਨੁਕਸਾਨ ਕਿਹੜਾ ਹੈ?
ਹੂੰ ਹੂੰ
ਹੁਣ ਜਥੇਦਾਰ ਆਪਾਂ ਲਗਾਤਾਰ ਅਹੁਦੇ ਨਾਲ ਬੱਝ ਕੇ ਰਹਿਣ ਦੀ ਲੋੜ ਨਹੀਂ ਹੁੰਦੀ।
ਹੂੰ
ਹਰ ਬੰਦੇ ਨੂੰ ਵੱਧ ਤੋਂ ਵੱਧ ਚੰਗੇ ਸਿੱਖਾਂ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ ਹੈ। ਜਿਹੜੇ ਗਏ ਵੀ ਨੇ ਉਹਨਾਂ ਲਈ ਵੀ ਤੇ ਪਲੇਸਮੈਂਟ ਹੈਗੀ ਆ ਨਾ। ਸਿੱਖਾਂ ਦੇ ਸਾਰੇ ਜਗ੍ਹਾ ਵੈਕੂਮ ਹੈ। ਮੰਨ ਲਓ ਰਿਸਰਚ ਹੈ, ਸਿੱਖ ਹਿਸਟਰੀ ਤੇ ਕੋਈ ਰਿਸਰਚ ਨਹੀਂ ਹੋਈ, ਗਿਆਨੀ ਹਰਪ੍ਰੀਤ ਸਿੰਘ ਰਿਸਰਚ ਦੇ ਸਟੂਡੈਂਟ ਨੇ।
ਹੂੰ
ਉਹ ਇਹੋ ਜਿਹੇ ਲੋਕਾਂ ਨੂੰ ਤੁਸੀਂ ਰਿਸਪੈਕਟਫੁਲੀ ਰਿਪਲੇਸ ਕਰਨ ਦੀ ਲੋੜ ਸੀ।
ਹੂੰ
ਜਿਹੜੀ ਵੀ ਡਿਫੈਕਟਸ ਹੈਗੇ ਨੇ, ਕਿਉਂਕਿ ਅਸੀਂ ਰੂਲਿੰਗ ਜਮਾਤ ਨਾਲ ਨਹੀਂ ਬੈਠੇ ਹੈਗੇ, ਨਾ ਹੀ ਸਾਡਾ ਸਬੰਧ ਹੈ।
ਹੂੰ
ਇੱਥੇ ਬੜੇ ਸੁਧਾਰਾਂ ਦੀ ਲੋੜ ਹੈ। ਜੇ ਗਿਆਨੀ ਗੜਗੱਜ ਵਰਗਾ ਬੰਦਾ ਆ ਗਿਆ ਤੇ ਮੈਨੂੰ ਲੱਗਦਾ ਹੈ ਕਿ ਸਾਰਿਆਂ ਦੇ ਵਿੱਚ ਲਾਈਜ਼ਨਿੰਗ ਕਰਕੇ ਸਾਰਿਆਂ ਨੂੰ ਇੱਕ ਟੇਬਲ ਤੇ ਬਿਠਾਉਣ ਦੀ ਕੋਸ਼ਿਸ਼ ਕਰ ਸਕਦਾ ਹੈ, ਸਿਰ ਜੋੜਨ ਦੀ ਇੱਕ ਕਪੈਸਿਟੀ ਰੱਖਦਾ ਹੈਗਾ।
ਹੂੰ ਹੂੰ ਤਾਂ ਤੁਹਾਨੂੰ ਲੱਗਦਾ ਕਿ ਇਕੱਠਾ ਕਰ ਦੇਗੇ ਕੌਮ ਨੂੰ, ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣੀ ਵੀ ਕੋਸ਼ਿਸ਼ ਕਰਨਗੇ ਉਸ ਚੀਜ਼ ਨੂੰ ਲੈ ਕੇ?
ਦੇਖੋ, ਕੋਸ਼ਿਸ਼ ਕਰਨਾ ਫਰਜ਼ ਹੈ। ਜਦੋਂ ਕੋਸ਼ਿਸ਼ ਕਰੋਗੇ, ਤੁਹਾਡੀ ਨੀਅਤ ਸਾਫ਼ ਹੈ ਤੇ ਰਿਜ਼ਲਟ ਵੀ ਨਿਕਲਦੇ ਨੇ।
ਹੂੰ
ਤੇ ਤੁਸੀਂ ਉਹ ਜਿਹੜਾ ਆਹ ਵਿਰੋਧ ਦਾ ਨਜ਼ਰੀਆ ਹੈਗਾ, ਇੱਕ ਤੇ ਕਿਸੇ ਜਿਹੜੇ ਜੈਨੂਅਨ ਬੰਦੇ ਦਾ ਵਿਰੋਧ ਨਹੀਂ ਹੈਗਾ, ਉਹਨਾਂ ਲੋਕਾਂ ਦਾ ਜਿਨ੍ਹਾਂ ਦੇ ਵੈਸਟਡ ਇੰਟਰਸਟ ਨੇ, ਜਿਹੜੇ ਦਿੱਲੀ ਤੋਂ ਆਪਰੇਟ ਹੋ ਰਹੇ ਨੇ।
ਹੂੰ ਹੂੰ
ਤੇ ਮੈਂ ਫਿਰ ਤੁਹਾਡੇ ਰਾਹੀਂ ਇੱਥੇ ਮੀਡੀਆ ਰਾਹੀਂ ਕਹਿਣਾ ਚਾਹੁੰਦਾ ਹਾਂ ਕਿ ਇਸ ਵੇਲੇ ਸਿੱਖਾਂ ਨੂੰ ਲੋੜ ਹੈ, ਦਿੱਲੀ ਚਾਹੁੰਦੀ ਹੈ ਕਿ ਬਾਰਾਂ ਜ਼ਿਲ੍ਹਿਆਂ ਦੇ ਪੰਜਾਬ ਨੂੰ ਵੀ ਹੁਣ ਅਸੀਂ ਰਹਿਣ ਨਹੀਂ ਦੇਣਾ। ਇਹਦੇ 'ਚ ਜਿਹੜਾ ਮੇਰੀ ਗੱਲ ਸੁਣ ਸੁਣ ਲਓ, ਜਿਹੜਾ ਨੈਰੇਟਿਵ ਹੈ, ਇਹ ਚਾਹੁੰਦੇ ਆ ਵੀ ਸਿੱਖ ਪੋਲਿਟਿਕਸ, ਇਸ ਪੋਲਿਟਿਕਸ ਪੰਜਾਬ ਦੀ ਖਿੱਤੇ 'ਚੋਂ ਵੀ ਇਰਰੈਲੇਵੈਂਟ ਹੋ ਜਾਣ।
ਸਿਮਰਨਜੀਤ ਜੀ ਇੱਕ ਹੂੰ ਹੂੰ ਹੂੰ
ਹਿੰਦੁਸਤਾਨ ਦੀ ਨੇ ਪੱਚੀ ਤੋਂ ਤੀਹ ਕਰੋੜ ਮੁਸਲਮਾਨ ਨੇ, ਇਹਨਾਂ ਨੇ ਉਹਨਾਂ ਦੀ ਕੋਈ ਰਾਜਨੀਤਿਕ ਪਾਰਟੀ ਨਹੀਂ ਬਣਨ ਦਿੱਤੀ, ਕੋਈ ਲੀਡਰ ਨਹੀਂ ਬਣਨ ਦਿੱਤਾ।
ਹੂੰ ਹੂੰ
ਈਸਾਈ ਭਾਈਚਾਰਾ ਸਿੱਖਾਂ ਨਾਲ ਵੱਧ ਗਿਣਤੀ 'ਚ ਹੈ, ਇਹਨਾਂ ਨੇ ਨਾ ਉਹਨਾਂ ਦਾ ਕੋਈ ਲੀਡਰ ਬਣਨ ਦਿੱਤਾ, ਨਾ ਪਾਰਟੀ ਬਣਨ ਦਿੱਤੀ।
ਹੂੰ
ਹੁਣ ਇਹਨਾਂ ਦੇ ਜ਼ਿਹਨ 'ਚ ਹੈ ਜਿਹੜੀ ਸਿੱਖਾਂ ਦੀ ਰਾਜਨੀਤਿਕ ਸ਼ਕਤੀ ਹੈ ਉਹਨੂੰ ਖਤਮ ਕਰ ਦਈਏ, ਉਹਨਾਂ ਨੂੰ ਪੰਜਾਬ ਦੇ ਖਿੱਤੇ 'ਚ ਵੀ ਇਰਰੈਲੇਵੈਂਟ ਕਰ ਦਈਏ।
ਹੂੰ
ਸੋ ਇਸ ਥ੍ਰੈਟ ਨੂੰ ਚੈਲੰਜ ਕਰਨ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਦਿੱਲੀ ਨਾਲ ਇੱਕ ਵਾਰੀ ਨਿਪਟਣ ਦੀ ਲੋੜ ਹੈ।
ਹੂੰ
ਇਹ ਜਿਹੜੇ ਆਪਸੀ ਤੁਹਾਡੇ ਵਖਰੇਵੇਂ ਨੇ, ਸਾਰੀਆਂ ਗੱਲਾਂ ਨੇ, ਆਪਾਂ ਟੇਬਲ ਤੇ ਬਹਿ ਕੇ ਨਿਪਟਾ ਸਕਦੇ ਹਾਂ।
ਤਾਂ ਬਹੁਤ ਬਹੁਤ ਧੰਨਵਾਦ ਸਿਮਰਨ ਜੀ, ਤੁਸੀਂ ਸਮਾਂ ਦਿੱਤਾ।
ਤਾਂ ਇਹ ਸਨ ਐਡਵੋਕੇਟ ਸਿਮਰਨਜੀਤ ਸਿੰਘ। ਹਾਲਾਂਕਿ ਇਹ ਜ਼ਿਆਦਾਤਰ ਮਸਲੇ ਜਿਹੜੇ ਨੇ ਉਹ ਕਾਨੂੰਨਨ ਮਸਲੇ ਨੇ, ਉਹਨਾਂ ਦੇ ਉੱਤੇ ਬੋਲਦੇ ਦਿਖਾਈ ਦਿੰਦੇ ਹੁੰਦੇ ਨੇ, ਪਰ ਇਹ ਉਸ ਸਮੇਂ ਜਦੋਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਣਾਂ ਦੀ ਦਸਤਾਰਬੰਦੀ ਹੁੰਦੀ ਆ, ਉੱਥੇ ਇਹ ਮੌਜੂਦ ਸੀ। ਇਹਨਾਂ ਦਾ ਸਾਫ਼ ਤੌਰ ਦੇ ਉੱਤੇ ਦਾਅਵਾ ਹੈ ਕਿ ਇਹ ਸਾਰਾ ਮਰਿਆਦਾ ਦੇ ਅਨੁਕੂਲ ਹੋਇਆ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਉੱਥੇ ਮੌਜੂਦ ਸੀ, ਉੱਥੇ ਹਾਜ਼ਰ ਸੀ, ਭਾਵ ਉਹਨਾਂ ਦਾ ਪ੍ਰਕਾਸ਼ ਉੱਥੇ ਚੱਲ ਰਿਹਾ ਸੀ। ਤਾਂ ਇੱਕ ਅਖੰਡ ਪਾਠ ਸਾਹਿਬ ਦੇ ਵਿੱਚ ਹੀ ਜਿਹੜਾ ਉਹਨਾਂ ਦੀ ਦਸਤਾਰਬੰਦੀ ਹੋਈ ਹੈ। ਤਾਂ ਇਹ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੋ the Punjabi link ਦੇ ਨਾਲ।